ਜਿਹੜਾ ਟਰੈਕਟਰ ਮੈਂ ਤੁਹਾਨੂੰ ਦਿਖਾਉਣ ਲੱਗਾ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਆ। ਜਲੰਧਰ ਜ਼ਿਲ੍ਹੇ ਦੇ ਜੰਡੂ ਸਿੰਘਾ ਦੇ ਲਾਗੇ ਕਿਸੇ ਪਿੰਡ ਦੇ ਬਾਹਰ ਖੇਤਾਂ ਦੇ ਵਿੱਚ ਫਾਰਮ ਹਾਊਸ 'ਚ ਖੜ੍ਹਾ ਆ ਇਹ ਮੈਸੀ ਟਰੈਕਟਰ। ਮੇਰੇ ਹਿਸਾਬ ਨਾਲ ਇਹ ਟਰੈਕਟਰ 50 ਸਾਲ ਪੁਰਾਣਾ ਵਾ ਔਰ ਮਜ਼ਬੂਤ ਲੋਹਾ ਅਤੇ ਉਦੋਂ ਵੀ ਪੁਲੀ ਹੁੰਦੀ ਸੀ। ਮੈਨੂੰ ਜ਼ਿਆਦਾ ਜਾਣਕਾਰੀ ਨਹੀਂ ਟਰੈਕਟਰਾਂ ਬਾਰੇ। ਉਹ ਥੱਲੇ ਪੁਲੀ ਆ ਜਿਹੜੀ ਉਹ ਘੁੰਮਦੀ ਜਿੱਦਾਂ ਹੈ ਨਾ, ਅਤੇ ਪੁਰਾਣਾ ਲੋਹਾ ਉਹੀ ਰਿਮ ਆ ਮੇਰੇ ਹਿਸਾਬ ਨਾਲ। ਅਤੇ ਟਰੈਕਟਰ ਤੁਸੀਂ ਦੇਖ ਸਕਦੇ, ਮੈਸੀ ਕੰਪਨੀ ਦਾ ਟਰੈਕਟਰ ਹੈ। ਜਿਹਨੂੰ ਟਰੈਕਟਰਾਂ ਦੀ ਜਾਣਕਾਰੀ ਹੈ ਅਤੇ ਉਹ ਦੱਸੇ ਵੀ ਕਿਹੜਾ ਮਾਡਲ ਆ ਅਤੇ ਕਿੰਨੇ ਸਿਲੰਡਰ ਹੁੰਦੇ ਇਹਦੇ। ਆਹ ਸ਼ਾਇਦ 3 ਸਿਲੰਡਰ ਹੀ ਆ ਨਾ। ਜੇ ਜਾਣਕਾਰੀ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕਿਹੜਾ ਟਰੈਕਟਰ ਆ, ਕੀ ਹਿਸਾਬ ਕਿਤਾਬ ਆ। ਔਰ ਮੈਨੂੰ ਬਹੁਤ ਵਧੀਆ ਲੱਗਾ ਔਰ ਸੈਲਫ ਸਟਾਰਟ ਟਰੈਕਟਰ, ਖਾਸ ਗੱਲ ਇਹ ਲੱਗੀ ਸੈਲਫ ਸਟਾਰਟ ਆ ਅਤੇ ਵਧੀਆ ਲੱਗਾ, ਸੋਹਣਾ ਲੱਗਾ ਟਰੈਕਟਰ। ਇਹ ਪੁਰਾਣਾ ਵੇਲਣਾ, ਪੁਰਾਣਾ ਕਾਹਦਾ, ਅੱਜ ਵੀ ਚੱਲਦੇ ਆ, ਪਰ ਇਹ ਕਿਸੇ ਦਾ ਜਿੱਥੇ ਗੁੜ ਬਣਾਉਂਦੇ ਵੱਡੇ ਫਾਰਮਾਂ 'ਤੇ ਹੀ ਪਿਆ ਹੁੰਦਾ ਇਹ ਵੇਲਣਾ। ਇਹਨੂੰ ਵੀ ਗੇੜ ਕੇ ਵਿਖਾਉਂਦੇ ਹਾਂ ਆਪਾਂ।
ਆ ਗਿਆ।
ਆ ਗਿਆ, ਆ ਗਿਆ। ਇਹ ਵੀ ਕਾਫੀ ਪੁਰਾਣੀਆਂ ਹੱਲਾਂ ਵਾ, ਬਹੁਤ ਮਜ਼ਬੂਤ ਲੋਹੇ ਦੀਆਂ, ਫੌਲਾਦ ਦੀਆਂ ਹੀ ਬਣੀਆਂ ਔਰ ਇੱਦਾਂ ਹੀ ਇਹਨਾਂ ਕੋਲ ਮੇਰੇ ਹਿਸਾਬ ਨਾਲ ਵੇਸਟ ਹੀ ਹੋ ਰਹੀਆਂ, ਕਿਉਂਕਿ ਮਿੱਟੀ 'ਚ ਗੱਡੇ ਇਹਦੇ ਫਾਲੇ, ਬਹੁਤ ਟਾਈਮ ਤੋਂ ਯੂਜ਼ ਨਹੀਂ ਕੀਤੀਆਂ, ਪਰ ਲੋਹਾ ਬਹੁਤ ਜ਼ਬਰਦਸਤ ਹੈ, ਕੋਈ ਜੰਗਾਲ ਨਹੀਂ ਲੱਗਾ।
ਹਾਂ, ਚਲੋ।
ਆਹ ਇੱਕ ਮੈਂ ਫੁਕਰੀ ਬਣਾਉਣ ਲਈ ਫਿਲਮੀ ਟਾਈਪ ਦੀ ਵੀਡੀਓ ਬਣਾਈ, ਵੇਖੋ ਮੈਂ ਫੁਕਰਾ ਲੱਗਦਾ ਕਿ ਨਹੀਂ ਲੱਗਦਾ। ਇਹ ਸਾਨੂੰ ਕਰਨਾ ਪੈਂਦਾ, ਆਪਣਾ ਰੰਗ ਵਿਖਾਉਣਾ ਪੈਂਦਾ। ਇਸ ਫਿਲਮ ਦੀ ਸ਼ੂਟਿੰਗ ਦੌਰਾਨ ਮੈਂ ਇਸ ਲੋਕੇਸ਼ਨ 'ਤੇ ਗਿਆ ਹਾਂ। ਵੀਡੀਓ ਨੂੰ ਰੋਕ ਕੇ ਤੁਸੀਂ ਫਿਲਮ ਦਾ ਨਾਮ ਪੜ੍ਹ ਸਕਦੇ ਆ। ਆਹ ਫੁਕਰਪੁਣੇ 2 ਲਈ ਮੈਂ ਇੱਕ ਵੀਡੀਓ ਬਣਾਈ ਹੈ ਟਰੈਕਟਰ 'ਤੇ ਚੜ੍ਹਨ ਦੀ, ਅਤੇ ਐਂ ਲੱਗੇ ਵੀ ਮੈਂ ਬਹੁਤ ਘੈਂਟ ਡਰਾਈਵਰ ਹਾਂ, ਮੈਨੂੰ ਬੜੀ ਜਾਣਕਾਰੀ ਆ, ਮੈਂ ਤਾਂ ਲਿਆ ਦੂੰ ਹਨੇਰੀਆਂ, ਮੈਂ ਤਾਂ ਵਾਹ ਦੂੰ ਠੇਕੇ 'ਤੇ ਪੈਲੀ, ਪਰ ਸਾਡੇ ਕੋਲ ਤਾਂ ਖੱਤਾ ਵੀ ਨਹੀਂ ਹੈਗਾ। ਜਿਹੜੀ ਗੱਲ ਸੱਚ ਆ, ਬਸ ਇਹ ਫੁਕਰਪੁਣੇ ਲਈ ਬਣਾਈ ਆ। ਹੱਸਦੇ ਰਹੋ, ਵਸਦੇ ਰਹੋ, ਜਿਉਂਦੇ ਰਹੋ।